ਣਾ ਨਾ ਜਾਣਾ ਕੋਜ ਲੋਹੇ ਲਖਿਆ ਬਾਬਰ ਨੂੰ ਜਾ ਬਰਸੀ ਗੁਰਾਂ ਆਖਿਆ ਇਸ ਗੱਲ ਕੋਣ ਦੱਸ ਸਾਡੇ ਯੋਰ ਦਾ ਦਿੱਲੀ ਇਹ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਹਉ ਦਿੱਲੀ ਇਹ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਜੁਲਮਾਂ ਦੇ ਅੱਗੇ ਨਹੀਂ ਜੇ ਹੱਥ ਬੰਨਣੇ ਪੰਜਵੇਂ ਗੁਰਾਂ ਨੇ ਦੱਸੇ ਸਾਨੂੰ ਭਾਣੇ ਮੰਨਣੇ ਹਉ ਲੱਗਿਆ ਸੀ ਜੋਰ ਬੜਾ ਚੰਦੂ ਚੋਰ ਦਾ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਨਾ ਹੋਛੇਵੇਂ ਗੁਰਾਂ ਪਾਈਆਂ ਉਤੇ ਕੋੜੇ ਕਾਠੀਆਂ ਮੀਰੀ ਪੀਰੀ ਅਸਥਾਨ ਏ ਗੱਲਾਂ ਆਖੀਆਂ ਹੋ ਗਲਮਾਲਾ ਹੱਥ ਖੰਡਾ ਹੋ ਗਲਮਾਲਾ ਹੱਥ ਖੰਡਾ ਸੱਚ ਤੋਲਦਾ ਹੋ ਦਿਲ ਇਹ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਹੋ ਧਰਮ ਨਾਲ ਕਰੇ ਰੰਗਾਂ ਜਦੋਂ ਛਾਲ ਨੂੰ ਉਹ ਨਾਵੇਂ ਗੁਰੂ ਤੋਰ ਪਏ ਦਿੱਲੀ ਵਾਲ ਨੂੰ ਚਾਂਦਨੀ ਹੈ ਚੌਂਕ ਤੇਰਾ ਮੂੰਹ ਬੋਲਦਾ ਦਿੱਲੀ ਇਹ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਇਹ ਸਾਡਾ ਇਤਿਹਾਸ ਸਾਨੂੰ ਖਿੱਚ ਕੇ ਖੜਦਾ ਜੀ ਇਹ ਜਿਨ੍ਹਾਂ ਦਾ ਇਤਿਹਾਸ ਬਰੇੜਾ ਮਜ਼ਬੂਤ ਹੋਏ ਬਾਬਾ ਬਘੇਲ ਸਿੰਘ ਹਰੀ ਸਿੰਘ ਨੜੂਆ ਜਸਾ ਸਿੰਘ ਆਰਮਗੜੀਆ ਜਸਾ ਸਿੰਘ ਜੀ ਆਲੂਵਾਰੀਆ ਕਿੰਨੇ ਯੋਧੇ ਯਰਨੈਲ ਸੂਰਮੇ ਬਹਾਦਰ ਪੈਦਾ ਹੋਏ ਨੇ ਪਰ ਜਦੋਂ ਉਹਨਾਂ ਨੂੰ ਯਾਦ ਕਰੀਦਾ ਫਿਰ ਇਹ ਰੋਕਾਂ ਰਾਕਾਂ ਦੇ ਬਹੁਤ ਮਾਮੂਲੀ ਚੀਜ਼ਾਂ ਬਣ ਜਾਂਦੀਆਂ ਜੀ ਫਿਰ ਕਿਉਂਕਿ ਸਾਡੇ ਕੋਲ ਤਾਂ ਬਹੁਤ ਸਾਧਨ ਨੇ ਉਹਨਾਂ ਨੇ ਛੋਲਿਆਂ ਦੀ ਮੋਠ ਨਾਲ ਹੀ ਐੜੇ ਐੜੇ ਜੰਗ ਜੁਦ ਉਹਨਾਂ ਜਿੱਤ ਲਈ ਉਹਨਾਂ ਬੰਦਿਆਂ ਨੇ ਇਹ ਸਾਡੇ ਕੋਲ ਤਾਂ ਫਿਰ ਅਨੇਕਾਂ ਸਾਧਨ ਨੇ ਸਾਡੇ ਕੋਲ ਤੁਸੀਂ ਇਹ ਕਰਕੇ ਹਾਕਮ ਨੂੰ ਦੱਸਣਾ ਚਾਹੁੰਦੇ ਆ ਕਿ ਰੋਕਿਆ ਨਹੀਂ ਰੁਕਣੀ ਜਿਨ੍ਹਾਂ ਦਾ ਐਡਾ ਬਲਖਣਾ ਇਤਿਹਾਸ ਹੋਵੇ ਉਹਨਾਂ ਨੂੰ ਇਹ ਜਿਹੜੇ ਬੰਨ੍ਹ ਐ ਰੋਕਾਂ ਐ ਰੋਕ ਨਹੀਂ ਸਕਦੀਆਂ ਜੀ ਉਹ ਨਾਲ ਨਾ ਜਾਣਾ ਕੁਝ ਲੋਹੇ ਲਖਿਆ ਬਾਬਰ ਨੂੰ ਜਬਰਸੀ ਗੁਰਾਂ ਆਖਿਆ ਇਸ ਗੱਲ ਕੋਣ ਦੱਸ ਸਾਡੇ ਯੋਰ ਦਾ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਉਹ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਦਾ ਜੁਲਮਾਂ ਦੇ ਅੱਗੇ ਨਹੀਂ ਜੇ ਹੱਥ ਬੰਨਣੇ ਪੰਜਵੇਂ ਗੁਰਾਂ ਨੇ ਦੱਸੇ ਸਾਨੂੰ ਭਾਣੇ ਮੰਨਣੇ ਹਉ ਲੱਗਿਆ ਸੀ ਜੋਰ ਬੜਾ ਚੰਦੂ ਚੋਰ ਦਾ ਦਿੱਲੀਏ ਨਹੀਂ ਸਾਨੂੰ ਸਾਡਾ ਇਤਿਹਾਸ ਤੋੜਨਾ